ਕੀ ਕੀਤਾ ਜਾਵੇ?
ਅ, ਅੱਜ ਗੁਰਦਾਸਪੁਰ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ, ਜਿਸ ਦੇ ਵਿੱਚ ਬੀਐਸਐਫ ਦੇ ਜਵਾਨ ਔਰ ਐਸਐਸਜੀ ਦੇ ਜਵਾਨ ਹੈਗੇ ਤੇ ਜੋ ਡਿਸਟ੍ਰਿਕਟ ਪੁਲਿਸ ਦੀ ਫੋਰਸ ਹੈ, ਉਹ ਸਾਰੇ ਸ਼ਾਮਿਲ ਹਨ ਤੇ ਸਾਡੇ ਸਾਰੇ ਜੀਓਸ, ਐਸਐਚਓਸ ਇਹਦਾ ਪਾਰਟ ਹੈਗੇ। ਫਲੈਗ ਮਾਰਚ ਦਾ ਮੇਨ ਮੋਟਿਵ ਇਹੀ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਅ, ਜਾਗਰੂਕ ਕਰਨਾ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਕਿ ਉਹ ਹਰ ਤਰ੍ਹਾਂ ਦੀ ਚੈਲੰਜ ਦੇ ਲਈ ਡਿਸਟ੍ਰਿਕਟ ਪੁਲਿਸ ਤਿਆਰ ਹੈ।
ਜਿਸ ਤਰ੍ਹਾਂ ਬਾਰਡਰ ਏਰੀਆ ਹੈਗਾ ਵਾ, ਜ਼ਿਆਦਾ ਚੈਲੰਜ ਵੱਧ ਜਾਂਦਾ ਕਿਉਂਕਿ ਚੋਣਾਂ ਦਾ ਸੀਜ਼ਨ ਵੀ ਹੈਗਾ, ਕੋਈ ਸ਼ਰਾਰਤੀ ਤੱਤਵ ਜਿਹੜਾ ਵਾ ਉਹ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ, ਉਹਦੇ ਵਾਸਤੇ ਕੀ ਕਵੇ?
ਅ, ਸਾਡਾ ਇੰਟੈਲੀਜੈਂਸ ਤੇ ਸਾਰਿਆਂ ਦੇ ਨਾਲ ਟਾਈ ਅਪ ਹੈ। ਪੂਰਾ ਬਾਰਡਰ ਡਿਸਟ੍ਰਿਕਟ ਸਾਡਾ ਹੈਗਾ, ਲੇਕਿਨ ਇੱਥੇ ਜਿਹੜੀ ਵੀ ਕੋਈ ਅਕ੍ਰੋਸ ਦਾ ਬਾਰਡਰ ਕੋਈ ਐਕਟੀਵਿਟੀ ਹੋ ਰਹੀ ਹੈ ਜਾਂ ਫਿਰ ਕੋਈ ਹੋਰ ਅ, ਜਿਹੜੇ ਸਾਡੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ, ਉਹਨਾਂ ਦੇ ਵਿਰੁੱਧ ਅਸੀਂ ਪੂਰੀ ਤਰ੍ਹਾਂ ਸੁਚੇਤ ਸੁਚੇਤ ਹਨ ਤੇ ਸਾਡੀ ਇੰਟੈਲੀਜੈਂਸ ਗੈਦਰਿੰਗ ਵੀ ਸਟਰੋਂਗ ਹੈ। ਅਸੀਂ ਕਿੱਥੇ ਵੀ ਕੋਈ ਇਸ਼ੂ ਜਾਂ ਕੋਈ ਅ, ਵਾਕਿਆ ਹੁੰਦਾ, ਅਸੀਂ ਇਮੀਡੀਏਟਲੀ ਰਿਸਪੌਂਡ ਕਰਦੇ ਹਾਂ।
ਫਿਲਹਾਲ ਕਿੰਨੀ ਫੋਰਸ ਮੰਗਾਈ ਗਈ ਹੈ, ਟੁਕੜੀਆਂ ਕਿੰਨੀਆਂ ਮੰਗਾਈਆਂ ਗਈਆਂ ਤੇ ਆਉਣ ਵਾਲੇ ਸਮੇਂ ਵਿੱਚ ਕਿੰਨੀ ਵਧਾਈ ਗਈ ਹੈ ਜੀ?
ਫਿਲਹਾਲ ਸਾਡੇ ਕੋਲ ਬੀਐਸਐਫ ਦੀ ਦੋ ਟੁਕੜੀਆਂ ਹੈਗੀ ਤੇ ਐਸਐਸਜੀ ਦੀ ਇੱਕ ਟੁਕੜੀ ਹੈ ਤੇ ਡਿਸਟ੍ਰਿਕਟ ਪੁਲਿਸ ਦੇ ਜਿਹੜੇ ਵੀ ਆਫੀਸ਼ੀਅਲ ਆਫਿਸ ਵਰਕਸ ਦੇ ਵਿੱਚ ਵੀ ਸੀਗੇ, ਉਹ ਸਾਰਿਆਂ ਨੂੰ ਮੋਬਿਲਾਈਜ਼ ਕਰਕੇ ਅਸੀਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਲਾਇਆ।
ਆਉਣ ਵਾਲੇ ਸਮੇਂ ਵਿੱਚ ਕਿੰਨੀ ਫੋਰਸ ਹੋਰ ਮੰਗਾਈ ਜਾ ਸਕਦੀ ਹੈ ਜੀ?
ਟੋਟਲ ਤਿੰਨ ਹਜ਼ਾਰ ਤੋਂ ਵੱਧ ਫੋਰਸ ਡਿਪਲੋਏ ਹੋਊਗੀ। ਅਹ ਇਹਦੇ ਵਿੱਚ ਸਾਰੇ ਸਾਰੇ ਹੀ ਅਹ ਜਿਹੜੇ ਵੀ ਮਿਸਲੇਨੀਅਸ ਡਿਊਟੀ ਤੇ ਹੈ, ਉਹ ਸਾਰਿਆਂ ਨੂੰ ਹੁਣ checking, frisking and patrolling duties ਤੇ ਲਾਇਆ ਜਾਏਗਾ।
ਸੁਰੱਖਿਆ ਦੇ ਮੱਦੇਨਜ਼ਰ ਕੀ ਲੋਕਾਂ ਨੂੰ ਕਹਿਣਾ ਚਾਹੋਗੇ ਸ਼ਹਿਰ ਵਾਸੀ?
ਅ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਵੱਲੋਂ ਆਪਣੇ ਸਾਰੇ ਇੰਤਜ਼ਾਮ ਕਰ ਲਏ ਗਏ ਹਨ। ਸਾਡੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਨਾਕੇਬੰਦੀ ਕੀਤੀ ਗਈ ਹੈ, ਬਾਰਡਰ ਏਰੀਆ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਹੈ, ਲੋਕਾਂ ਦੇ ਨਾਲ ਮੀਟਿੰਗ ਵੀ ਕੀਤੀ ਜਾ ਰਹੀ ਹੈ ਤੇ ਜਿੱਥੇ ਜਿੱਥੇ ਰੈਲੀ ਜਾਂ ਕੋਈ ਪ੍ਰੋਗਰਾਮ ਹੁੰਦੇ ਆ, ਉੱਥੇ ਅਸੀਂ ਫੋਰਸ ਵੀ ਡਿਪਲੋਏ ਕਰਤੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਪੂਰੀ ਤਰ੍ਹਾਂ ਪੁਲਿਸ ਦਾ ਸਾਥ ਦੇਣ ਤੇ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਵਿੱਚ ਪੁਲਿਸ ਦੀ ਮਦਦ ਕਰਨ। ਕਿਤੇ ਵੀ ਕੋਈ ਅ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਦਾ ਸਾਥ ਨਾ ਦੇਣ ਤੇ ਅ, ਕੋਈ ਵੀ ਰਿਊਮਰਸ ਦਾ ਬਿਲਕੁਲ ਰਿਊਮਰਸ ਨੂੰ ਨਾ ਫੈਲਾਉਣ ਤੇ ਉਹਨਾਂ ਨੂੰ ਨਾ ਪ੍ਰੋਪਗੇਟ ਕਰਨ। ਜੋ ਵੀ ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਰਿਊਮਰ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਅ, ਗਲਤ ਇਨਫੋਰਮੇਸ਼ਨ ਜਾਂ ਅਫਵਾਹ ਹੈ, ਤਾਂ ਉਹਨੂੰ ਪੁਲਿਸ ਦੇ ਥਰੂ ਕਲੈਰੀਫਾਈ ਕਰ ਸਕਦੇ ਹਨ। ਸਾਡੇ ਕੰਟਰੋਲ ਰੂਮ ਐਕਟੀਵੇਟਡ ਹੈ, ਉੱਥੇ ਕਾਲ ਕਰਕੇ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹਨ, ਉਹ ਲੈ ਸਕਦੇ।
ਕਿਸ ਤਰ੍ਹਾਂ ਦਾ ਹੁਗਰ ਫੈਲਾਉਣ ਦੇ ਲਈ ਸੋਸ਼ਲ ਮੀਡੀਆ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ, ਸੋਸ਼ਲ ਮੀਡੀਆ ਦੀ ਨਜ਼ਰ ਰੱਖੀ ਜਾ ਰਹੀ ਹੈ?
ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਬਣਿਆ ਹੋਇਆ ਹੈ। ਉਹ ਚੋਣ ਚੋਣਾਂ ਦੇ ਦੌਰਾਨ ਇੱਕ ਸਪੈਸ਼ਲ ਵੀ ਬਣਦਾ ਹੈ। ਉਹ ਚੌਵੀ ਘੰਟੇ ਨਜ਼ਰ ਵੀ ਰੱਖਦਾ ਹੈ ਤੇ ਹੈੱਡਕੁਆਰਟਰ ਲੈਵਲ ਤੇ ਵੀ ਨਜ਼ਰ ਰੱਖੀ ਜਾਂਦੀ ਹੈ। ਉਹ ਵੀ ਸਾਨੂੰ ਦੱਸਦੇ ਹਨ ਤੇ ਅਸੀਂ ਲੋਕਲ ਇਨਪੁਟ ਵੀ ਗੈਦਰ ਕਰਦੇ ਹਾਂ। ਕੋਈ ਵੀ ਅ, ਬਾਹਰ ਦਾ ਕੋਈ ਇਨਸੀਡੈਂਟ ਹੁੰਦਾ ਹੈ, ਕਈ ਵਾਰ ਉਹਨੂੰ ਇਸ ਤਰ੍ਹਾਂ ਪੋਰਟਰੇ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਕਿ ਉਹ ਲੋਕਲ ਹੈ। ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ ਜਾਗਰੂਕ ਰਹਿਣ ਤੇ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਨੂੰ ਨਾ ਫੈਲਾਏ। WhatsApp ਤੇ ਇਹਨੂੰ ਫਾਰਵਰਡ ਅਸੀਂ ਮਾਈਂਡਲੈਸਲੀ ਫਾਰਵਰਡ ਕਰਦੇ ਹਾਂ, ਉਹ ਨਾ ਕਰੇ ਤੇ ਪੁਲਿਸ ਦੇ ਨਾਲ ਟਾਈ ਅਪ ਕਰਕੇ ਇੱਕ ਵਾਰੀ ਉਹਦੀ ਆਥੈਂਟਿਸਿਟੀ ਜਾਣ ਲੈ ਕਿ ਉਹ ਰੀਅਲ ਹੈ ਜਾਂ ਫੇਕ ਹੈ। ਕਈ ਵਾਰ ਫੇਕ ਵੀਡੀਓਜ਼ ਅੱਜਕੱਲ ਬਹੁਤ ਆ ਰਹੀ ਹੈ, ਡੀਪ ਫੇਕ ਵੀਡੀਓਜ਼ ਬਹੁਤ ਆ ਰਹੀ ਹੈ, ਤਾਂ ਇਸ ਤਰ੍ਹਾਂ ਦੀ ਚੀਜ਼ ਤੋਂ ਬਚੇ ਤੇ ਆਪਣੇ ਸ਼ਹਿਰ ਦਾ ਅਮਨ ਕਾਨੂੰਨ ਤੇ ਵਿਵਸਥਾ ਜਿਹੜੀ ਹੈ, ਉਹਨੂੰ ਬਣਾਏ ਰੱਖਣ ਦੇ ਵਿੱਚ ਪੁਲਿਸ ਦੀ ਮਦਦ ਕਰਨ। ਪੁਲਿਸ ਪੂਰੀ ਤਰ੍ਹਾਂ ਤਿਆਰ ਹੈ। ਕੋਈ ਵੀ ਕਲੈਰੀਫਿਕੇਸ਼ਨ ਚਾਹੀਦਾ ਹੈ ਜਾਂ ਕੋਈ ਅ, ਅ, ਗੱਲਬਾਤ ਕਰਨਾ ਚਾਹੁੰਦੇ ਤਾਂ ਉਹ ਸਾਡੇ ਨਾਲ ਡਾਇਰੈਕਟਲੀ ਕੋਆਰਡੀਨੇਟ ਕਰ ਸਕਦੇ ਹੈ।